ਅੰਮ੍ਰਿਤਪਾਲ ਦੀ ਮਾਤਾ ਫੋਨ ਲਾਈਨ ਤੇ ਨੇ, ਬਲਵਿੰਦਰ ਕੌਰ ਫੋਨ ਲਾਈਨ ਤੇ ਨੇ। ਬਲਵਿੰਦਰ ਜੀ, ਸਵਾਗਤ ਹੈ। ਤੇ ਕੀ ਕਾਰਨ ਹੈ, ਕਿੰਨਾ ਕਾਰਨਾਂ ਕਰਕੇ ਤੁਹਾਨੂੰ ਏਅਰਪੋਰਟ ਤੇ ਰੋਕਿਆ ਗਿਆ?
ਵੇਖੋ ਜੀ, ਕਾਰਨ ਤੇ ਕੋਈ ਨਹੀਂ ਹੈਗਾ, ਬਿਲਕੁਲ ਮੇਰਾ ਵੀਜ਼ਾ ਵੀ ਸਹੀ ਸੀ, ਡਾਕੂਮੈਂਟ ਮੇਰੇ ਪੂਰੇ ਸਹੀ ਸੀ ਤੇ ਇਹਨਾਂ ਨੇ ਮੈਨੂੰ ਬੋਰਡਿੰਗ ਸਮਾਨ ਜਮ੍ਹਾਂ ਹੋ ਗਿਆ ਤੇ ਇਮੀਗ੍ਰੇਸ਼ਨ ਤੇ ਖੜ ਕੇ ਤੇ ਮੈਨੂੰ ਇਹ ਪਾਸੇ ਬਿਠਾ ਲਿਆ ਵਾ। ਬਾਅਦ ਚ ਇਹਨਾਂ ਰੀਜਨ ਇਹ ਦੱਸਿਆ ਵੀ ਅੰਮ੍ਰਿਤਸਰ ਦੇ ਐਸਐਸਪੀ ਦਾ ਨੇ ਰੋਕਿਆ ਵਾ ਵੀ ਕੋਈ ਕੇਸ ਆ। ਮੇਰੇ ਤੇ ਤਾਂ ਕੋਈ ਕੇਸ ਹੀ ਨਹੀਂ ਹੈਗਾ।
ਤੁਹਾਨੂੰ ਕਿਸ ਏਜੰਸੀ ਨੇ ਜਾਂ ਕਿਸ ਕਿਸ ਨੇ ਆਪਣੇ ਘੇਰੇ ਦੇ ਵਿੱਚ ਲਿਆ ਹੋਇਆ, ਕਿੰਨਾ ਵੱਲੋਂ ਰੋਕਿਆ ਗਿਆ ਆ?
ਇਹੋ ਦਿੱਲੀ ਏਜੰਸੀ ਨਹੀਂ, ਦਿੱਲੀ ਵਾਲਿਆਂ ਨੇ ਹੀ ਰੋਕਿਆ।
ਦਿੱਲੀ ਏਅਰਪੋਰਟ ਨੇ ਲਿਆ, ਦਿੱਲੀ ਪੁਲਿਸ ਨੇ ਲਿਆ ਹੋਇਆ ਆਪਣੀ ਗ੍ਰਿਫਤ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਕੀ ਕਹਿ ਰਹੇ ਨੇ, ਕਿ ਉਹ ਕਾਰਨ ਕੀ ਦੱਸ ਰਹੇ ਨੇ ਕਿ ਤੁਹਾਡੇ ਤੇ ਕੇਸ ਹੈ ਕੋਈ ਕਿਹਾ ਜਾ ਰਿਹਾ?
ਆਂਦੇ ਅੰਮ੍ਰਿਤਸਰ ਵਾਲੇ ਐਸਐਸਪੀ ਨੇ ਕਿਹਾ ਵੀ ਕੋਈ ਕੇਸ ਆ।
ਕਿਸ ਤਰ੍ਹਾਂ ਦਾ ਕੇਸ ਹੈ, ਕੁਝ ਦੱਸਿਆ ਗਿਆ ਇਸ ਬਾਰੇ?
ਮੈਨੂੰ ਤਾਂ ਪਤਾ ਹੀ ਨਹੀਂ ਕੇਸ ਦਾ, ਕਿਹੜਾ ਕੇਸ ਆ, ਨਾ ਕੁਛ ਦੱਸਿਆ ਹੀ।
ਬਲਵਿੰਦਰ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰੀਕੇ ਦੇ ਨਾਲ ਹਿਰਾਸਤ ਵਿੱਚ ਲਿਆ ਹੋਇਆ?
3-4 ਘੰਟੇ, 12 ਵਜੇ ਦੀ ਮੈਂ ਏਅਰਪੋਰਟ ਦੇ ਅੰਦਰ ਆਈ ਆ।
ਜੀ।
ਅਜੇ ਤੱਕ ਵੀ ਮੇਰਾ ਸਮਾਨ ਵਾਪਸ ਨਹੀਂ ਆਉਣ ਡਿਆ ਤੇ ਅਜੇ ਤੱਕ ਵੀ ਮੈਂ ਉੱਥੇ ਬੈਠੀ ਹਾਂ।
ਤੁਹਾਡੀ ਫਲਾਈਟ ਕਿੰਨੇ ਵਜੇ ਦੀ ਸੀਗੀ? ਕਿੱਥੇ ਜਾਣਾ ਚਾਹੁੰਦੇ ਸੀ ਤੁਸੀਂ?
3:30 ਵਜੇ ਦੀ।
3:30 ਵਜੇ ਦੀ। ਕਿੱਥੇ ਜਾਣਾ ਸੀ ਤੁਸੀਂ?
ਕੈਨੇਡਾ।
ਕੈਨੇਡਾ। ਕਿਸੇ ਰਿਸ਼ਤੇਦਾਰ ਨੂੰ ਮਿਲਣ ਚੱਲੇ ਸੀ ਜਾਂ ਕੋਈ ਹੋਰ ਕੰਮ ਸੀ?
ਮੇਰੀ ਬੇਟੀ ਸੀ, ਉਹਦੇ ਬੇਟਾ ਹੋਇਆ ਸੀ ਕੈਨੇਡਾ।
ਤੇ ਕੀ ਤੁਸੀਂ ਹੁਣ ਪਿਛਲੇ 3 ਘੰਟਿਆਂ ਤੁਸੀਂ ਕਹਿ ਰਹੇ ਹੋ ਕਿ ਮੈਂ ਪੁਲਿਸ ਦੀ ਹਿਰਾਸਤ ਦੇ ਵਿੱਚ ਹਾਂ, ਤੁਸੀਂ ਕੋਈ ਬੇਨਤੀ ਜਾਂ ਕੋਈ ਅਪੀਲ ਜਾਂ ਕੋਈ ਤੁਹਾਡਾ ਵਕੀਲ ਉੱਥੇ ਪਹੁੰਚ ਰਿਹਾ, ਕੋਈ ਗੱਲਬਾਤ ਹੋ ਰਹੀ ਹੈ ਕਿਸੇ ਤਰੀਕੇ ਦੇ ਨਾਲ?
ਮੈਂ ਤੇ ਅਪੀਲ ਇਹੋ ਹੀ ਕਰਦੀ ਆ ਵੀ ਸਿੱਖਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ, ਸਿੱਖ ਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਵਾ। ਇੱਕ ਸਿੱਖ MP ਹੋਣ ਦੇ ਨਾਤੇ ਉਹਨੂੰ ਪਾਰਲੀਮੈਂਟ 'ਚ ਨਹੀਂ ਲਿਆਂਦਾ ਜਾ ਰਿਹਾ। ਉਹਨੇ ਵੀ ਅਪੀਲ ਕਿੰਨੀ ਵਾਰੀ ਪਾਤੀ ਆ ਤੇ ਇਹ ਚਾਹੁੰਦੇ ਪਤਾ ਨਹੀਂ ਹੁਣ ਕੀ ਆ ਵੀ ਕਿਉਂ ਇਹ ਏਦਾਂ ਕਰਨ ਡਏ ਆ ਪ੍ਰਸ਼ਾਸਨ ਵਾਲੇ ਵੀ।
ਤੁਸੀਂ ਏਅਰਪੋਰਟ ਤੇ ਪਹੁੰਚਦੇ ਹੋ, 12 ਕੁ ਵਜੇ ਤੁਸੀਂ ਪਹੁੰਚਦੇ ਹੋ, ਤੇ ਉਦੋਂ ਕਿੰਨੇ ਮਿੰਟਾਂ ਬਾਅਦ ਜਾਂ ਕਿੰਨੇ ਸਮੇਂ ਬਾਅਦ ਤੁਹਾਨੂੰ ਡਿਟੇਨ ਕਰ ਲਿਆ ਜਾਂਦਾ ਆ?
ਇਹ 1.5-2 ਘੰਟੇ ਬਾਅਦ ਮੇਰੇ ਸਮਾਨ ਜਮ੍ਹਾਂ ਹੋਇਆ, ਬੋਰਡਿੰਗ ਪਾਸ ਲਿਆ, ਸਾਰੇ ਡਾਕੂਮੈਂਟ ਚੈੱਕ ਹੋਏ ਆ। ਜਦੋਂ ਇਮੀਗ੍ਰੇਸ਼ਨ ਤੇ ਗਏ ਉਦੋਂ ਇਹਨਾਂ ਨੇ ਕਿਹਾ ਵਾ ਵੀ।
ਕੋਈ ਤੁਹਾਨੂੰ ਕਹਿ ਰਹੇ ਨੇ ਵੀ ਤੁਹਾਡੇ ਤੇ ਕੇਸ ਹੈ ਤਾਂ ਕਰਕੇ ਤੁਹਾਨੂੰ ਡਿਟੇਨ ਕਰ ਲਿਆ ਗਿਆ ਆ?
ਆਹੋ, ਬਿਠਾਇਆ ਉੱਥੇ, ਅਜੇ ਮੈਨੂੰ ਸਮਾਨ ਨਹੀਂ ਦਿੱਤਾ ਵਾਪਸ।
ਤੁਹਾਡੇ ਨਾਲ ਕੋਈ ਪਰਿਵਾਰਕ ਮੈਂਬਰ ਹੈ ਇਸ ਉੱਥੇ?
ਨਹੀਂ, ਮੈਂ ਇਕੱਲੀ ਹਾਂ।
ਕੋਈ ਗੱਲਬਾਤ ਹੋ ਰਹੀ ਹੈ ਕਿਸੇ ਅਧਿਕਾਰੀ ਦੇ ਨਾਲ ਕਿ ਡਿਟੇਲ ਦਿੱਤੀ ਜਾਵੇ, ਸਾਂਝੀ ਕੀਤੀ ਜਾਵੇ ਡਿਟੇਲ?
ਨਹੀਂ, ਇੱਥੇ ਗੱਲ ਤੇ ਕਿਸੇ ਨਾਲ ਨਹੀਂ ਹੋ ਰਹੀ ਅਜੇ।
ਤੁਹਾਡੀ ਫਲਾਈਟ ਤੁਹਾਡੀ ਜਿਹੜੀ ਕੀ ਹੈ ਉਹ ਨਿਕਲ ਚੁੱਕੀ ਹੈ?
ਹਾਂ, ਫਲੈਟ ਨਿਕਲਣੀ ਵਾਲੀ ਹੈ, 3:30 ਦੀ ਸੀ ਨਾ, 3:19 ਹੋ ਗਏ।
ਕੋਈ ਏਅਰਪੋਰਟ ਅਥਾਰਟੀ ਜਾਂ ਦਿੱਲੀ ਪੁਲਿਸ ਦੇ ਵੱਲੋਂ ਕਿਸੇ ਅਧਿਕਾਰੀ ਦੇ ਵੱਲੋਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਹੋਵੇ ਇਸ ਦੌਰਾਨ, ਪੂਰੇ ਸਮੇਂ ਦੌਰਾਨ?
ਨਾ ਨਾ, ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ।
ਤੇ ਤੁਹਾਨੂੰ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ 1.5-2 ਘੰਟੇ ਤੋਂ ਇੱਕ ਬੱਸ ਵਿੱਚ ਬਿਠਾਇਆ ਹੋਇਆ?
ਨਹੀਂ, ਬੈਠੀ ਏਅਰਪੋਰਟ ਤੇ ਮੈਂ।
ਏਅਰਪੋਰਟ ਤੇ ਬੈਠੇ ਹੋ?
ਇਮੀਗ੍ਰੇਸ਼ਨ, ਹਾਂ।
ਤੇ ਕਿੰਨਾ ਕਾਲੇ ਦੁਆਲੇ ਘੇਰਾ ਕੀ ਹੈ, ਕਿਸ ਤਰੀਕੇ ਨਾਲ ਤੁਹਾਨੂੰ ਰੱਖਿਆ ਗਿਆ ਉੱਥੇ?
ਨਹੀਂ, ਘੇਰਾ ਤਾਂ ਏਡਾ ਕੋਈ ਖਾਸ ਨਹੀਂ ਹੈਗਾ, ਉਹ ਇਮੀਗ੍ਰੇਸ਼ਨ ਵਾਲੇ ਹੀ ਦੋ ਚਾਰ ਜਾਣੇ ਤੇ ਉਹ ਵੀ ਚਲੇ ਗਏ, ਹੁਣ ਮੈਂ ਇਕੱਲੀ ਬੈਠੀ।
ਤੁਹਾਡਾ ਸਮਾਨ ਤੁਹਾਨੂੰ ਨਹੀਂ ਦੇ ਰਹੇ, ਤੁਹਾਨੂੰ ਵਾਪਸ ਜਾਣ ਲਈ ਕਹਿ ਰਹੇ ਨੇ,
ਵਾਪਸ ਜਾਣ ਨੂੰ ਸਮਾਨ ਉਹ ਜਮ੍ਹਾਂ ਹੋਇਆ, ਸਮਾਨ ਲੈਣ ਗਿਆ ਇੱਕ ਮੁੰਡਾ ਤੇ ਉਹ ਅਜੇ ਤੱਕ ਵਾਪਸ ਨਹੀਂ ਆਇਆ।
ਤੁਹਾਨੂੰ ਵਾਪਸ ਜਾਣ ਲਈ ਕਹਿ ਰਹੇ ਨੇ ਇੱਥੋਂ।
ਹਾਂ।
ਸੋ ਕੀ ਮੰਗ ਕਰਦੇ ਹੋ, ਇੱਥੇ ਬੈਠੇ ਹੋ ਤੇ ਜਿਹੜੇ ਕੇਸ ਦਾ ਜ਼ਿਕਰ ਕੀਤਾ ਜਾ ਰਿਹਾ, ਕੋਈ ਤਫਸੀਲ, ਕੋਈ ਵੇਰਵਾ ਤੁਹਾਨੂੰ ਦਿੱਤਾ ਗਿਆ ਪੂਰਾ ਉਸ ਕੇਸ ਦੇ ਬਾਰੇ ਚ?
ਨਾ ਕੋਈ ਵੇਰਵਾ ਨਹੀਂ, ਮੈਨੂੰ ਪਤਾ ਹੀ ਨਹੀਂ ਕਿਹੜਾ ਕੇਸ ਹੈ, ਨਾ ਉਹਨਾਂ ਕੋਈ ਵੇਰਵਾ ਦਿੱਤਾ ਵਾ।
ਠੀਕ ਹੈ, ਸਿਰਫ ਐਸਐਸਪੀ ਅੰਮ੍ਰਿਤਸਰ ਦੇ ਨਾਮ ਲਿਆ ਜਾ ਰਿਹਾ ਕਿ ਉਹਨਾਂ ਦੇ ਕਹਿਣ ਮੁਤਾਬਿਕ ਤੁਹਾਡੇ ਤੇ ਕੇਸ ਹੈ, ਇਸ ਗੱਲ ਕਰਕੇ ਤੁਹਾਨੂੰ ਜਾਣ ਦੀ ਆਗਿਆ ਨਹੀਂ ਹੈ।
ਹੁਣ ਮਿਲਦੇ ਜਾ ਕੇ ਵੀ ਕਿਹੜਾ ਕੇਸ ਹੈ, ਦੱਸੋ।
ਬਲਵਿੰਦਰ ਜੀ, ਐਦੂ ਪਹਿਲਾਂ ਜਦੋਂ ਤੋਂ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਬੰਦ ਹੈ ਡਿਬਰੂਗੜ੍ਹ, ਕੀ ਇਸ ਦੌਰਾਨ ਤੁਸੀਂ ਕੋਈ ਵਿਦੇਸ਼ ਯਾਤਰਾ ਹੋਰ ਕੀਤੀ ਹੈ?
ਨਹੀਂ, ਅਸੀਂ ਉਦੋਂ ਤਾਂ ਗਏ ਹੀ ਨਹੀਂ ਵਿਦੇਸ਼।
ਇਹ ਤੁਹਾਡੀ ਪਹਿਲੀ ਵਿਦੇਸ਼ ਯਾਤਰਾ ਹੀ ਹੈ ਇਹ 2-2.5 ਸਾਲ ਦੌਰਾਨ
ਪਹਿਲੀ ਸੀ, 3 ਸਾਲ ਹੋ ਗਏ, ਪਹਿਲੀ ਯਾਤਰਾ।
ਪਹਿਲੀ ਯਾਤਰਾ ਆ, ਤੇ ਪਹਿਲੀ ਯਾਤਰਾ ਤੇ ਰੋਕਿਆ ਗਿਆ ਤੁਹਾਨੂੰ।
ਚਲੋ ਠੀਕ।
ਜੀ। ਤਾਂ ਮਾਤਾ ਬਲਵਿੰਦਰ ਕੌਰ ਸਾਡੇ ਨਾਲ ਫੋਨ ਲਾਈਨ ਤੇ ਸੀ, ਅੰਮ੍ਰਿਤਪਾਲ ਦੇ ਮਾਤਾ ਬਲਵਿੰਦਰ ਕੌਰ। ਉਹਨਾਂ ਦਾ ਕਹਿਣਾ ਹੈ ਕਿ ਤਕਰੀਬਨ 1.5 2 ਘੰਟੇ ਤੋਂ ਮੈਨੂੰ ਹਿਰਾਸਤ ਵਿੱਚ ਲਿਆ ਗਿਆ ਆ, ਹਾਲਾਂਕਿ ਮੇਰੇ ਤੇ ਉੱਪਰ ਸਿਰਫ ਇਹ ਗੱਲ ਕੀਤੀ ਜਾ ਰਹੀ ਹੈ ਕਿ ਕੇਸ ਦਾ ਹਵਾਲਾ ਦੇ ਕੇ ਮੈਨੂੰ ਰੋਕਿਆ ਗਿਆ, ਕਿ ਮੇਰੇ ਤੇ ਇੱਕ ਕੇਸ ਹੈ, ਇਹ ਕਿਹਾ ਜਾ ਰਿਹਾ ਆ। ਅੰਮ੍ਰਿਤਸਰ ਦੇ ਐਸਐਸਪੀ ਵੱਲੋਂ ਇਹ ਗੱਲ ਕਹੀ ਗਈ ਹੈ, ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਜਦੋਂ ਮੁੱਢਲੀ ਪ੍ਰਕਿਰਿਆ ਹੋ ਜਾਂਦੀ ਹੈ, ਸਮਾਨ ਜਮ੍ਹਾਂ ਹੋ ਜਾਂਦਾ ਹੈ, ਤਾਂ ਜਦੋਂ ਇਮੀਗ੍ਰੇਸ਼ਨ ਦੀ ਵਾਰੀ ਆਉਂਦੀ ਹੈ ਏਅਰਪੋਰਟ ਦੇ ਉੱਪਰ, ਜਦੋਂ ਉਡਾਨ ਦੇ ਵਿੱਚ ਬੈਠਣਾ ਆ, ਇਮੀਗ੍ਰੇਸ਼ਨ ਤੱਕ ਦੇ ਦਫ਼ਤਰ ਤੱਕ ਦੇ ਜਿਹੜੇ ਅਧਿਕਾਰੀਆਂ ਤੱਕ ਪਹੁੰਚਣ ਦੀ ਵਾਰੀ ਆਉਂਦੀ ਹੈ, ਤਾਂ ਉਦੋਂ ਡਿਟੇਨ ਕੀਤਾ ਗਿਆ ਆ। ਤਾਂ ਡਿਟੇਨ ਕਰਕੇ ਤਕਰੀਬਨ 1.5-2 ਘੰਟੇ ਦੇ ਲਈ ਏਅਰਪੋਰਟ ਦੇ ਉੱਪਰ ਹੀ ਬਿਠਾਇਆ ਗਿਆ ਹੈ ਤੇ ਵਾਪਸ ਭੇਜਿਆ ਜਾ ਰਿਹਾ ਹੈ। ਉਡਾਨ ਦੀ ਆਗਿਆ ਨਹੀਂ ਹੈ, ਉਡਾਨ ਦੇ ਵਿੱਚ ਬੈਠਣ ਦੀ ਆਗਿਆ ਨਹੀਂ ਦਿੱਤੀ ਜਾ ਰਹੀ, ਇਹ ਕਹਿਣਾ ਆ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਦਾ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਿੱਖਾਂ ਦੇ ਨਾਲ ਧੱਕਾ ਹੋ ਰਿਹਾ ਆ, ਕਿ ਜਿਸ ਪ੍ਰਕਾਰ ਕਾਰਨ ਸਪਸ਼ਟ ਨਹੀਂ ਕਰ ਪਾ ਰਹੇ। ਉਹ ਕਹਿੰਦੇ ਕਾਰਨ ਇਹ ਕਿਹਾ ਜਾ ਰਿਹਾ ਹੈ ਕਿ ਮੇਰੇ ਉੱਪਰ ਕੇਸ ਦੱਸਿਆ ਜਾ ਰਿਹਾ ਹੈ, ਪਰ ਕਿਸੇ ਪ੍ਰਕਾਰ ਦਾ ਕੋਈ ਕੇਸ ਮੇਰੇ ਉੱਪਰ ਦਰਜ ਨਹੀਂ ਹੈ। ਪਰ ਪਿਛਲੇ 3 ਸਾਲਾਂ ਦੌਰਾਨ ਦੀ ਇਹ ਪਹਿਲੀ ਉਹਨਾਂ ਦੀ ਵਿਦੇਸ਼ ਯਾਤਰਾ ਆ, ਆਪਣੀ ਬੇਟੀ ਨੂੰ ਮਿਲਣ ਦੇ ਲਈ ਕੈਨੇਡਾ ਜਾ ਰਹੇ ਸੀ, ਪਰ ਕੈਨੇਡਾ ਜਦੋਂ ਵਿਦੇਸ਼ ਯਾਤਰਾ ਦੇ ਲਈ ਦਿੱਲੀ ਏਅਰਪੋਰਟ ਪਹੁੰਚਦੇ ਨੇ, ਤਕਰੀਬਨ 12 ਵਜੇ ਪਹੁੰਚਦੇ ਨੇ, 3:30 ਦੀ ਫਲਾਈਟ ਆ ਉਹਨਾਂ ਦੀ ਆ। ਤਾਂ